ਫੁੱਲਾਂ ਵਾਂਗੂ ਰੱਖਦਾ ਏ ਹੂਰ ਪਰੀ ਨੂੰ, ਤਾਂ ਹੀ ਤਾਂ ਪ੍ਰਾਊਡ ਤੇਰੇ ਉੱਤੇ ਮਰੀ ਨੂੰ। ਫੁੱਲਾਂ ਵਾਂਗੂ ਰੱਖਦਾ ਏ ਹੂਰ ਪਰੀ ਨੂੰ, ਤਾਂ ਹੀ ਤਾਂ ਪ੍ਰਾਊਡ ਤੇਰੇ ਉੱਤੇ ਮਰੀ ਨੂੰ। ਕਦੇ ਵੀ ਜੇ ਜੱਟਾ ਮੈਥੋਂ ਪਿੱਛੇ ਰਹਿ ਗਿਆ ਵੇ, ਮੈਂ ਤਾਂ ਸੁਰਗਾਂ ਦੇ ਵੱਲ ਜਾਂਦਾ ਰਾਹ ਵਾਰਦਾ। ਤੂੰ ਗੱਲ ਕਰੀ ਜਾਵੇਂ ਨੋਟਾਂ ਦੀ ਚੰਨਾ ਵੇ, ਮੈਂ ਤਾਂ ਤੇਰੇ ਉੱਤੋਂ ਕੱਲਾ ਕੱਲਾ ਸਾਹ ਵਾਰਦਾ। ਤੂੰ ਗੱਲ ਕਰੀ ਜਾਵੇਂ ਨੋਟਾਂ ਦੀ ਚੰਨਾ ਵੇ, ਮੈਂ ਤਾਂ ਤੇਰੇ ਉੱਤੋਂ ਕੱਲਾ ਕੱਲਾ ਸਾਹ ਵਾਰਦਾ। ਸੋਹਣਿਆ ਮੈਂ ਕਹਿੰਦੇ ਤੈਨੂੰ ਬੇਬੇ ਤੇਰੀ ਨੇ ਆ ਬੜਾ ਰੀਝਾਂ ਨਾਲ ਰੀਝਾਂ ਨਾਲ ਪਾਲਿਆ ਜੱਟਾ। ਨਿੱਤ ਪੀ ਕੇ ਨਿੱਤ ਪੀ ਕੇ ਤੰਗ ਨਾ ਕਰੀਂ ਵੇ, ਕਦੇ ਹੋਇਆ ਪੂਰਾ ਕਾਲਾ ਮਾਲ ਖਾ ਲਿਆ ਜੱਟਾ। ਸੱਸ ਮੇਰੀ ਦੇ ਆ ਲਾਡ ਲਿਆ ਜਿਉਣ ਜੋਗੇ ਆਵੇ, ਤੇਰੇ ਮੁੱਖ ਤੇ ਹਾਸੇ ਲਈ ਸਾਰੇ ਚਾਅ ਵਾਰਦਾ। ਤੂੰ ਗੱਲ ਕਰੀ ਜਾਵੇਂ ਨੋਟਾਂ ਦੀ ਚੰਨਾ ਵੇ, ਮੈਂ ਤਾਂ ਤੇਰੇ ਉੱਤੋਂ ਕੱਲਾ ਕੱਲਾ ਸਾਹ ਵਾਰ।